ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਦਾ ਸਪੈਸ਼ਲ ਐਪੀਸੋਡ ਸਿਹਤ ਆਪੋ ਆਪਣੀ। ਤੀਜਾ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਵਿਚਕਾਰ। ਸਾਡੇ ਨਾਲ ਮੌਜੂਦ ਰਹਿਣਗੇ, ਇੱਕ ਵਾਰ ਫਿਰ ਮੌਜੂਦ ਰਹਿਣਗੇ ਵੈਦ ਇੱਛਰ ਸਿੰਘ ਸਿੰਘਪੁਰਾ। ਗੱਲਬਾਤ ਕਰਾਂਗੇ ਅੱਜ Migraine ਤੇ। Migraine ਕੀ ਆ, Migraine ਦੇ ਬਿਮਾਰ ਲੱਛਣ ਕੀ ਕੀ ਨੇ, Migraine ਤੋਂ ਰੋਕਥਾਮ ਕੀ ਕੀ ਆ, ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਵੈਸਾ, ਸਵਾਗਤ ਆ Vasda Punjab ਦਾ।
ਧੰਨਵਾਦ ਜੀ।
ਇੱਕ ਵਾਰ ਫਿਰ ਤੁਹਾਨੂੰ ਯਾਦ ਕੀਤਾ ਅਸੀਂ। ਅੱਜ ਆਪਾਂ ਗੱਲਬਾਤ ਕਰਨੀ ਆ Migraine ਕੀ ਆ।
Migraine ਆਕਾਸ਼ ਜੀ ਇੱਕ ਕਿਸਮ ਦਾ ਹੈ ਤਾਂ ਦਰਦ ਹੀ।
ਠੀਕ ਹੈ ਜੀ।
ਇਹ ਇੱਕ ਵਿਸ਼ੇਸ਼ ਕਿਸਮ ਦਾ ਦਰਦ ਹੈ ਜਿਹੜਾ ਕਦੇ ਵੀ ਕਿਸੇ ਵੀ ਉਮਰ 'ਚ ਹੋ ਸਕਦਾ, ਪਹਿਲੀ ਗੱਲ ਤਾਂ ਇਹ ਹੈ।
ਠੀਕ ਹੈ ਜੀ।
ਔਰ ਇਹ ਸਮਾਂ ਵੱਧ ਹੁੰਦਾ ਹੈ, ਕੁਛ ਮਿੰਟਾਂ ਘੰਟਿਆਂ ਤੋਂ ਲੈ ਕੇ ਕਈ ਦਿਨਾਂ ਤੱਕ ਇਹ ਰਹਿ ਸਕਦਾ। ਔਰ ਇਹ ਸਿਰ ਦੇ ਵਿੱਚ ਇਹਦਾ ਜਿਹੜਾ ਆਯੁਰਵੈਦਿਕ ਨਾਂ ਹੈ, ਅੱਧੇ ਸਿਰ 'ਚ ਇਹ ਹੋਣ ਕਰਕੇ ਇਹਨੂੰ ਅਰਧ ਕਪਾਰੀ ਦਰਦ ਵੀ ਕਹਿੰਦੇ ਨੇ।
ਠੀਕ ਹੈ ਜੀ।
ਆਧਾ ਸ਼ੀਸ਼ੀ ਦਰਦ ਵੀ ਕਹਿੰਦੇ ਨੇ। ਇਹ ਨੱਕ ਦੇ ਅੱਧ ਤੋਂ ਇੱਕ ਪਾਸੇ ਤੋਂ ਅੱਖ ਦੇ ਵਿੱਚ ਹੁੰਦਾ ਹੋਇਆ ਪਿੱਛੇ ਗਿੱਚੀ ਤੱਕ ਇਹ ਦਰਦ ਹੈ ਜਿਹੜਾ ਜਾ ਸਕਦਾ।
ਠੀਕ ਹੈ ਜੀ।
ਔਰ ਇਹਦੀ ਵਿਸ਼ੇਸ਼ਤਾ ਇਹ ਹੈ ਵੀ ਇਹ ਦਰਦ ਦੇ ਵਿੱਚ ਜਿਵੇਂ ਇੱਕ ਧੜਕਣ ਹੋ ਰਹੀ ਹੁੰਦੀ ਹੈ, ਜਿਵੇਂ ਨਬਜ਼ ਚੱਲਦੀ ਹੁੰਦੀ ਹੈ, ਉਸ ਤਰ੍ਹਾਂ ਇਹ ਜਾਂ ਪੰਜਾਬੀ 'ਚ ਆਪਾਂ ਕਹਿੰਦੇ ਟਸ ਟਸ ਕਰਦਾ ਦਰਦ।
ਹਾਂਜੀ, ਟਸ ਟਸ।
ਇਹ ਟਸ ਟਸ ਕਰਨ ਵਾਲਾ ਦਰਦ ਹੁੰਦਾ ਜਿਹੜਾ ਪਹਿਲਾਂ ਥੋੜ੍ਹਾ ਘੱਟ ਦਰਦ, ਫਿਰ ਵੱਧਦਾ ਹੀ ਜਾਂਦਾ।
ਠੀਕ ਹੈ ਜੀ।
ਇਹਨੂੰ ਅੱਧੇ ਸੂਰਜ ਦਾ ਦਰਦ ਵੀ ਕਹਿੰਦੇ ਨੇ। ਮਤਲਬ ਸਵੇਰ ਤੋਂ ਸ਼ੁਰੂ ਹੋਇਆ, ਦੁਪਹਿਰ ਤੱਕ ਹਟ ਗਿਆ, ਦੁਪਹਿਰ ਤੋਂ ਸ਼ੁਰੂ ਹੋਇਆ ਸ਼ਾਮ ਤੱਕ ਹਟ ਗਿਆ, ਫਿਰ ਦੁਬਾਰਾ ਹੋਣ ਲੱਗ ਗਿਆ, ਇਸ ਤਰ੍ਹਾਂ ਕਰਦਾ ਇਹ।
ਠੀਕ ਹੈ।
ਅਤੇ ਇਹਦੀ ਵਿਸ਼ੇਸ਼ਤਾ ਚਾਨਣ ਨਾਲ ਇਹ ਵੱਧ ਪਰੇਸ਼ਾਨ ਕਰਦਾ ਹੈ। ਜ਼ਿਆਦਾ ਉੱਚੀ ਆਵਾਜ਼ਾਂ, ਖੜਕਾ ਕਿਤੇ ਹੁੰਦਾ ਉਹ ਵੀ ਮਰੀਜ਼ ਨੂੰ ਵੱਧ ਪਰੇਸ਼ਾਨੀ ਦਿੰਦਾ। ਅਤੇ ਉਲਟੀ ਆਉਂਦੀ ਹੈ, ਨਹੀਂ ਉਲਟੀ ਆਉਂਦੀ ਤਾਂ ਜੀਅ ਕੱਚਾ ਹੁੰਦਾ, ਜਾਣੀ ਇੰਨੀ ਪਰੇਸ਼ਾਨੀ ਪੈਦਾ ਕਰ ਦਿੰਦਾ ਵੀ ਜਿਹੜੇ ਬੰਦੇ ਦੇ ਦਰਦ ਹੁੰਦਾ ਉਹਦਾ ਮਨ ਕਰਦਾ ਮੈਂ ਆਪਦਾ ਸਿਰ ਕੰਧ 'ਚ ਮਾਰਾਂ।
ਠੀਕ ਹੈ ਜੀ।
ਵੀ ਇੱਦੋਂ ਤਾਂ ਪਾਟਿਆ ਚੰਗਾ, ਪਾਟਣ ਵਰਗਾ ਅਹਿਸਾਸ ਕਰਾ ਦਿੰਦਾ। ਇਹ ਤੀਬਰਤਾ ਘੱਟ ਵੀ ਹੋ ਸਕਦੀ ਹੈ, ਪਰ ਜਦੋਂ ਪੂਰੀ ਹੁੰਦੀ ਹੈ ਤਾਂ ਇਹ ਬਹੁਤ ਹੀ ਤਕਲੀਫਦੇਹ ਦਰਦ ਹੈ। ਇਹ ਕਿਸੇ ਪਾਸੇ ਵੀ ਹੋ ਸਕਦਾ, ਸੱਜੇ ਖੱਬੇ ਪਾਸਾ ਬਦਲ ਵੀ ਸਕਦਾ, ਸਾਰੇ ਸਿਰ 'ਚ ਵੀ ਹੋ ਸਕਦਾ। ਪਰ ਇਹਦੀ ਜਿਹੜੀ ਮੁੱਖ ਵਿਸ਼ੇਸ਼ਤਾ, ਅਸੀਂ Migraine ਕਿਹਨੂੰ ਕਹਾਂਗੇ, ਜਿਹੜਾ ਚਾਨਣ ਤੋਂ, ਜਾਣੀ ਜਿਹਦੇ 'ਚ ਲਿਸ਼ਕੋਰ ਵਰਗਾ ਚਾਨਣ, ਤੇਜ਼ ਚਾਨਣ, ਬਹੁਤੀਆਂ ਆਵਾਜ਼ਾਂ, ਉਹਦੇ ਨਾਲ ਪਰੇਸ਼ਾਨੀ ਪੈਦਾ ਕਰੇ ਜ਼ਿਆਦਾ, ਉਹ ਉਹ ਜਰੀ ਨਾ ਜਾਂਦੀ ਹੋਵੇ, ਸਹਿ ਨਾ ਹੁੰਦੀ ਹੋਵੇ, ਉੱਥੋਂ ਉਹ ਪਰੇ ਨੂੰ ਜਾਵੇ, ਮੇਰੀ ਚਾਨਣ ਬੰਦ ਕਰੋ, ਆਹ ਰੌਲਾ ਬੰਦ ਕਰੋ। ਅਤੇ ਦੂਜੇ ਜਿਹੜਾ ਟਸ ਟਸ ਕਰਦਾ, ਚੀਸ ਵਰਗਾ ਦਰਦ ਹੈ, ਉਹ ਅਸਲ 'ਚ Migraine ਹੈ। ਅਤੇ ਜੀ ਕੱਚਾ ਹੋਣਾ ਵੀ ਇਹਦੀ ਲਾਜ਼ਮੀ ਸ਼ਰਤ ਹੈ।
ਠੀਕ ਹੈ।
ਇਹਨੂੰ Migraine ਕਹਿੰਦੇ।
ਜੇ ਆਪਾਂ ਗੱਲ ਕਰੀਏ Migraine ਸ਼ੁਰੂਆਤ ਕਿੱਥੋਂ ਹੁੰਦਾ ਵਾ ਜਾਂ ਇਹਦੇ ਹੋਣ ਦੇ ਕਾਰਨ ਕੀ ਨੇ?
ਨਹੀਂ, ਕਾਰਨ ਇਹਦੇ ਨਹੀਂ ਲੱਭੇ ਅਜੇ।
ਠੀਕ ਹੈ।
ਮਤਲਬ ਆਮ ਦਰਦਾਂ ਵਾਂਗੂ ਦਰਦ ਹੀ ਮੰਨਿਆ ਗਿਆ, ਪਰੇਸ਼ਾਨੀ ਹੋ ਗਈ ਜੀ, ਚਿੰਤਾ ਹੋ ਗਈ, ਜ਼ਿਆਦਾ ਸੋਚ ਲਿਆ, ਇਹ ਵੀ ਇਹਦੇ ਕਾਰਨ ਮੰਨੇ ਗਏ ਨੇ। ਬਹੁਤੀ ਚਿੰਤਾ ਨਾਲ ਨੀਂਦ ਘੱਟ ਆਈ, ਬਹੁਤਾ ਚਿਰ ਸੌਂ ਲਿਆ, ਥੱਕ ਜ਼ਿਆਦਾ ਗਿਆ, ਜ਼ਿਆਦਾ ਧੁੱਪ ਲੱਗ ਗਈ, ਜ਼ਿਆਦਾ ਠੰਡ, ਇਹ ਸਾਰੇ ਮਤਲਬ ਰਲਵੇਂ ਮਿਲਵੇਂ ਕਾਰਨ ਮੰਨੇ ਗਏ ਨੇ। ਜੇ ਕਾਰਨ ਇਹਦਾ ਲੱਭਿਆ ਕੋਈ ਨਹੀਂ।
ਠੀਕ ਹੈ ਜੀ।
ਅਤੇ ਇਹ ਜਿਹੜਾ ਸਾਡੀ ਵੈਦਿਕ ਦਾ ਮਸਲਾ ਹੈ, ਉਹਦੇ 'ਚ ਇਹਨੂੰ ਤ੍ਰਿਦੋਸ਼ ਦਾ ਦਰਦ ਕਿਹਾ ਜਾਂਦਾ ਵੀ ਕਫ, ਵਾਤ, ਪਿੱਤ ਜਦੋਂ ਤਿੰਨੋਂ ਵਿਘਨਕਾਰੀ ਹੋ ਗਏ, ਤਿੰਨਾਂ ਦਾ ਸੰਤੁਲਨ ਹੀ ਆਪਸ ਵਿੱਚ ਹੀ ਵਿਗੜ ਗਿਆ, ਜਿਹੜੇ ਜਿੰਨੀ ਮਾਤਰਾ 'ਚ ਇਹ ਅੰਦਰ ਚਾਹੀਦੇ ਸੀ ਇਹ ਤਿੰਨੇ ਹੀ ਉਹਦੇ ਨਾਲੋਂ ਵੱਧ ਗਏ, ਕ੍ਰੋਧਿਤ ਹੋ ਗਏ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਤਿੰਨਾਂ ਦੇ ਕ੍ਰੋਧਿਤ ਹੋਣ ਨੂੰ ਅਸੀਂ ਮਤਲਬ ਜਿਹੜਾ migraine ਦਾ ਨਾਂ, ਜਿਹਨੂੰ ਅਸੀਂ ਆਧਾ ਸ਼ੀਸ਼ੀ ਦਰਦ ਕਹਿੰਦੇ ਹਾਂ ਅਸਲ 'ਚ, ਉਹ ਇਸ ਕਿਸਮ ਦਾ ਦਰਦ ਹੈ ਜਿਹੜਾ ਇਹ ਉਦੋਂ ਹੁੰਦਾ।
ਠੀਕ ਹੈ ਜੀ।
ਇਹਦੇ ਨਾਲ ਸੰਬੰਧ ਹੈ ਖਾਣ ਪੀਣ ਦਾ, ਸਾਡੀ ਜੀਵਨ ਸ਼ੈਲੀ ਦਾ।
ਠੀਕ ਹੈ ਜੀ।
ਅਸੀਂ ਜ਼ਿਆਦਾ ਤੇਜ਼ ਮਸਾਲੇ, ਜ਼ਿਆਦਾ ਤੜਕੇ ਅਤੇ ਜ਼ਿਆਦਾ ਤਲੀਆਂ ਚੀਜ਼ਾਂ, ਮਤਲਬ ਜਾਂ ਜਿਹੜਾ ਜਿਹੜੀ ਖੁਰਾਕ ਐਕਚੁਅਲੀ ਸਾਡੀ ਹੈ ਹੀ ਨਹੀਂ ਸੀ, ਵਿਰੋਧੀ ਭੋਜਨ ਉਹ ਅਸੀਂ ਕਰ ਲਿਆ, ਅਤੇ ਗਰਮ ਨਾਲ ਠੰਡਾ, ਠੰਡੇ ਨਾਲ ਗਰਮ, ਇਸ ਤਰ੍ਹਾਂ ਦਾ ਮਤਲਬ ਅਸੀਂ ਜਿਹੜੇ ਵੈਦ ਲੋਕ ਆ, ਅਸੀਂ ਇਹਦਾ ਕਾਰਨ ਪੇਟ 'ਚ ਮੰਨਦੇ ਹਾਂ।
ਹਾਂਜੀ,
ਇਹਨੂੰ ਆਪਾਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਸਿੱਧ ਵੀ ਕਰ ਸਕਦੇ ਹਾਂ ਵੀ ਇਹ ਦਰਦ ਉਲਟੀ ਆਉਣ ਤੋਂ ਬਾਅਦ ਔਸਤਨ ਹਟ ਜਾਂਦਾ
ਠੀਕ ਹੈ ਜੀ।
ਜਾਂ ਘੱਟ ਜ਼ਰੂਰ ਜਾਂਦਾ, ਕਈਆਂ ਕਈ ਥਾਈਂ ਤਾਂ ਬਿਲਕੁਲ ਹੀ ਹਟ ਜਾਂਦਾ, ਇਹ ਘੱਟ ਸਾਰੀਆਂ ਥਾਵਾਂ 'ਤੇ ਜਾਂਦਾ। ਜਦੋਂ ਉਲਟੀ ਆ ਜਾਂਦੀ ਹੈ ਤਾਂ ਮਰੀਜ਼ ਨੂੰ ਰਾਹਤ ਮਹਿਸੂਸ ਹੁੰਦੀ ਹੈ, ਇਉਂ ਇਹਦੀ ਪੁਸ਼ਟੀ ਵੀ ਹੁੰਦੀ ਹੈ ਵੀ ਇਹਦਾ ਜਿਹੜਾ ਅਸਲ ਜੜ੍ਹ ਹੈ ਉਹ ਪੇਟ 'ਚ ਹੈ।
ਠੀਕ ਹੈ ਜੀ।
ਔਰ ਪੁਰਾਣੇ ਜ਼ਮਾਨਿਆਂ 'ਚ, ਅੱਜ ਤਾਂ ਇਹਦਾ ਆਧੁਨਿਕ ਨਾਂ ਹੈ ਜਿਹੜਾ ਉਹ migraine, ਇਹ ਨਹੀਂ ਮੈਨੂੰ ਪਤਾ ਵੀ ਕਿੱਥੋਂ ਆਇਆ ਕਿਉਂਕਿ ਮੇਰਾ ਫੀਲਡ ਨਹੀਂ ਹੈ, ਪਰ ਇਹਨੂੰ ਘਾਰ ਕਿਹਾ ਜਾਂਦਾ ਸੀ।
ਠੀਕ ਹੈ ਜੀ।
ਜਿਹੜਾ ਪੁਰਾਣੇ ਜ਼ਮਾਨੇ ਦਾ ਇਹਦਾ ਨਾਂ ਸੀ ਨਾ, ਵੀ ਬੰਦੇ ਦੇ ਘਾਰ ਉੱਠ ਖੜੀ, ਇਹ ਜਿਹਨੂੰ ਹੁੰਦੀ ਸੀ ਉਹਨੂੰ ਹੋਣੀ ਹੋਈ ਹੈ। ਮਤਲਬ ਇਹ ਉਹਦੇ ਨਾਲ ਜੋ ਉਹਨੂੰ ਜਦੋਂ ਵੀ ਕਦੇ ਇਹਦੇ ਅਨੁਕੂਲ ਉਹਨੇ ਵਿਹਾਰ ਕਰ ਲਿਆ ਤਾਂ ਉਹ ਘਾਰ ਉੱਠਣ ਵਾਲੇ ਨੂੰ ਫਿਰ ਕਈ ਕਈ ਮਹੀਨੇ ਵੀ ਹੋ ਜਾਂਦੀ ਸੀ, ਕਈ ਕਈ ਦਿਨ ਵੀ ਹੋ ਜਾਂਦੀ ਸੀ, ਕਈਆਂ ਨੂੰ ਕਈਆਂ ਨੂੰ ਇੱਕ ਅੱਧੀ ਵਾਰੀ ਹੋ ਕੇ ਹਟ ਜਾਂਦੀ ਸੀ। ਇਹ ਔਸਤਨ ਮਤਲਬ ਜ਼ਿਆਦਾਤਰ ਇਹ ਪੰਦਰਾਂ ਕੁ ਸਾਲ ਤੋਂ ਲੈ ਕੇ ਪੈਂਤੀ ਤੀਹ ਪੈਂਤੀ ਸਾਲ ਤੱਕ ਇਹਦਾ ਜਿਹੜਾ ਪ੍ਰਕੋਪ ਹੈ ਉਹ ਬਹੁਤੇ ਬੰਦਿਆਂ 'ਚ ਜ਼ਿਆਦਾ ਇੱਥੇ ਕੁ ਹੁੰਦਾ।
ਠੀਕ ਹੈ ਜੀ।
ਅਤੇ ਇਹ ਉਹ ਮਤਲਬ ਇਹਨੂੰ ਅਸੀਂ ਇਹ ਨਹੀਂ ਕਹਿ ਸਕਦੇ ਵੀ ਇਹਦਾ ਖਾਸ ਕਾਰਨ ਕੀ ਹੈ, ਜਿਵੇਂ ਹੁਣ ਕੋਈ ਚੀਜ਼ ਵੀ ਆਹ ਖਾ ਲਈ ਇਹਦੇ ਨਾਲ ਹੋ ਗਿਆ, ਨਹੀਂ, ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਅਸਲ 'ਚ ਇਹ ਬਸ ਜਿਵੇਂ ਇੱਕ ਨਾ ਜਿਹੜੇ ਬੰਦੇ ਸ਼ਰਾਬ ਜ਼ਿਆਦਾ ਪੀਂਦੇ ਨੇ, ਉਹਨਾਂ ਦਾ ਸਿਰ ਬਿਲਕੁਲ ਇਸੇ ਤਰੀਕੇ ਨਾਲ ਮਤਲਬ ਦੁਖਦਾ।
ਹਾਂਜੀ,
ਉਹਨਾਂ ਦੇ ਸਿਰ ਦਰਦ ਦਾ ਜਿਹੜਾ ਢੰਗ ਤਰੀਕਾ ਹੁੰਦਾ ਦੁਖਣ ਦਾ, ਉਹ ਇਹੋ ਜਿਹਾ ਇਹਦੇ ਘਾਰ ਵਰਗਾ ਹੀ ਹੁੰਦਾ, migraine ਵਰਗਾ ਹੀ ਹੁੰਦਾ।
ਠੀਕ ਹੈ ਜੀ।
ਅਤੇ ਉਹ ਤੋਂ ਪਤਾ ਲੱਗਦਾ ਵੀ ਉਹ ਪੇਟ 'ਚ ਗੜਬੜ ਪੈਦਾ ਕਰਦੀ ਹੈ, ਪੇਟ ਦੀ ਗੜਬੜ ਨਾਲ ਹੀ ਅਸਲ 'ਚ ਇਹ ਜੁੜਿਆ ਹੋਇਆ। ਅਤੇ ਹੋਰ ਇਹਦਾ ਕਾਰਨ, ਵਿਸ਼ੇਸ਼ ਕਾਰਨ ਕੋਈ ਇੱਕ ਜਿਹਨੂੰ ਆਪਾਂ ਸਾਫ਼ ਕਹਿ ਸਕਦੇ ਹੋਈਏ ਵੀ ਕੋਈ ਫੋੜੇ ਪਿੰਡ ਸੀ ਜਾਂ ਇਹਦੇ ਨਾਲ ਹਟ ਗਿਆ, ਇਹ ਇਹ ਸੀ ਕੋਈ ਗੱਲ।
ਠੀਕ ਹੈ। Migraine ਦੀਆਂ ਕਿਸਮਾਂ ਕਿੰਨੀ ਤਰ੍ਹਾਂ ਦੀਆਂ ਹੁੰਦੀਆਂ, ਕਿੰਨੇ ਤਰ੍ਹਾਂ ਦੇ ਹੁੰਦੇ ਨੇ migraine?
ਇਹ ਕੋਈ ਤਰ੍ਹਾਂ ਇਹਦੀ ਨਹੀਂ, ਇਸ ਤਰ੍ਹਾਂ ਨਹੀਂ ਹੈ, ਇੱਕੋ ਹੀ ਕਿਸਮ ਹੈ ਇਹੀ ਇਹਦੀ ਬਸ, ਵੀ ਜਿਹੜਾ ਅੱਧੇ ਸਿਰ 'ਚ ਹੋਣਾ, ਅੱਧੇ ਤੋਂ ਸਾਰੇ 'ਚ ਚਲਿਆ ਜਾਣਾ, ਅਤੇ ਸਹਿਜੇ ਸਹਿਜੇ ਹੁੰਦਾ ਹੁੰਦਾ ਵੱਧਦਾ ਜਾਣਾ ਅਤੇ ਪੂਰਾ ਵੱਧ ਕੇ ਫਿਰ ਥੱਲੇ ਨੂੰ ਆ ਜਾਣਾ, ਫਿਰ ਘਟਣਾ ਸ਼ੁਰੂ ਹੋ ਜਾਣਾ, ਫਿਰ ਹਟ ਜਾਣਾ, ਬਿਨਾਂ ਦਵਾਈ ਤੋਂ ਵੀ ਹਟਦਾ।
ਠੀਕ ਹੈ ਜੀ।
ਅਤੇ ਇਸ ਤਰ੍ਹਾਂ ਮਤਲਬ ਇਹਦੀ ਹੋਰ ਕੋਈ ਬਹੁਤੀਆਂ ਕਿਸਮਾਂ ਨਹੀਂ, ਕਿਸਮ ਇਹਦੀ ਅਸਲ ਇਹੀ ਇੱਕੋ ਹੀ ਹੈ, ਬਸ ਆਧਾ ਸ਼ੀਸ਼ੀ ਆਧਾ ਸ਼ੀਸ਼ੀ ਹੋਈ ਹੈ।
ਠੀਕ ਹੈ। ਜੇ ਆਪਾਂ ਗੱਲ ਕਰੀਏ ਨਾ, ਸਾਡੇ ਕਾਨੂੰਨ 'ਚ ਸੀਗੇ, ਜਦੋਂ Migraine ਦਾ ਉਹਨੂੰ ਅਟੈਕ ਆਉਂਦਾ ਹੁੰਦਾ ਸੀਗਾ, ਉਹਦਾ ਇੱਕ ਪਾਸਾ ਸਾਰਾ ਵਾਈਬ੍ਰੇਟ ਕਰਦਾ ਹੁੰਦਾ ਸੀ, ਹੱਥ ਤੋਂ ਲੈ ਕੇ ਪੈਰ ਤੱਕ, ਉਹਨੇ ਹਰ ਦਰਦ ਹਰ ਚੀਜ਼ ਦਰਦ ਕਰਦੀ ਹੁੰਦੀ ਸੀਗੀ। ਇਹ 'ਚ ਫਰਕ ਕੀ ਹੁੰਦਾ ਕਿ ਲੱਤ ਸਿਰ ਤੋਂ ਸ਼ੁਰੂ ਹੋਇਆ ਕਿ ਅੱਡ ਪੈਰ ਤੱਕ ਹੁੰਦਾ ਸੀਗਾ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਮਸਲਾ ਨਹੀਂ।
ਇਹ ਅੱਡ ਹੁੰਦਾ ਵਾ ਕੀ ਚੀਜ਼? ਹਾਂਜੀ।
ਮਤਲਬ ਜਿਵੇਂ ਸਿਰ ਇਹਦੇ ਨਾਲ ਜਦੋਂ ਪ੍ਰਭਾਵਿਤ ਹੁੰਦਾ ਹੈ ਅਤੇ ਉਸ ਤਰ੍ਹਾਂ ਬਲੱਡ ਪ੍ਰੈਸ਼ਰ 'ਚ ਵੀ ਕੋਈ ਅਸਰ ਹੁੰਦਾ ਹੋਣਾ, ਇੱਕ ਪਾਸੇ ਨੂੰ ਪ੍ਰੈਸ਼ਰ ਵੱਧ ਗਿਆ, ਉਹਦਾ ਆਪਣੇ ਦਿਮਾਗ ਨਾਲ ਕੋਈ ਸੰਬੰਧ ਜੁੜ ਗਿਆ।
ਹਾਂਜੀ।
ਪਰ ਇਹ ਰੇਅਰ ਕੇਸ ਹੈ ਜਿਹੜਾ ਤੁਸੀਂ ਦੱਸਿਆ, ਇਹ ਇਹਦਾ ਚਿੰਨ੍ਹ ਨਹੀਂ ਹੈ ਵੀ ਇਹ ਉਸ ਪਾਸੇ 'ਚ ਪੂਰੇ ਪਾਸੇ 'ਚ ਇਹਦੀ ਭਿਆਨਕਤਾ ਕਿਤੇ ਆਈ ਹੋਵੇ, ਇਸ ਤਰ੍ਹਾਂ ਇਹ ਇਹ ਜ਼ਰੂਰੀ ਨਹੀਂ, ਮਤਲਬ ਇਹ ਇਹਦਾ ਚਿੰਨ੍ਹ ਨਹੀਂ ਹੈ।
ਠੀਕ ਹੈ। ਠੀਕ ਹੈ।
ਉਹਨੂੰ ਕੋਈ ਹੋਰ ਕਾਰਨ ਰਹੇ ਹੋਣਗੇ, ਉਹਦਾ ਕੋਈ ਨਿਊਰੋ ਸਿਸਟਮ ਜਾਂ ਹੋਰ ਉਹਦੇ ਨਾਲ ਪ੍ਰਭਾਵਿਤ ਹੁੰਦਾ ਹੋਊਗਾ, ਇਹ ਹੋ ਸਕਦਾ ਵੀ ਇਹ ਇਹਦੇ ਲੱਛਣਾਂ 'ਚ ਪੱਕੇ ਤੌਰ 'ਤੇ ਸ਼ਾਮਲ ਨਹੀਂ ਹੈਗਾ।
ਜੇ ਹੁਣ ਇਹ ਘਰੇਲੂ ਨੁਕਤੇ ਜਾਂ ਇਹਦੀ ਰੋਕਥਾਮ ਦੀ ਗੱਲ ਕਰੀਏ, ਉਹ ਕੀ ਨੇ Migraine ਦੇ?
ਰੋਕਥਾਮ ਇੱਕ ਤਾਂ ਅਸਲ 'ਚ ਮਰੀਜ਼ ਨੂੰ ਜਦੋਂ ਇਹ ਦਰਦ ਹੋਣ ਲੱਗ ਜਾਂਦਾ ਉਦੋਂ ਬਾਅਦ ਇਹਦੀ ਰੋਕਥਾਮ ਹੈ।
ਹਾਂਜੀ।
ਉੱਥੇ ਚਾਨਣਾ ਜਿਹੜਾ ਉਹ ਉਹਦੇ ਅਨੁਕੂਲ ਰੱਖਿਆ ਜਾਵੇ, ਖੜਕਾ ਰੌਲਾ ਰੱਟਾ ਉੱਥੇ ਘੱਟ ਪਾਇਆ ਜਾਵੇ, ਉਹ ਘੱਟ ਖਾਵੇ। ਬਾਕੀ ਦਰਦ ਦੀਆਂ ਜਿਹੜੀਆਂ ਆਮ ਦਰਦ ਨਿਵਾਰਕ, ਉਹ ਚਾਹੇ ਆਯੁਰਵੇਦ ਦੀਆਂ ਨੇ ਚਾਹੇ ਉਹ ਐਲੋਪੈਥੀ ਦੀਆਂ ਨੇ, ਜਿਹੜੀਆਂ ਵੀ ਦਰਦ ਘੱਟ ਕਰਨ ਵਾਲੇ ਨੇ, ਕਿਉਂਕਿ ਲੱਛਣਾਂ ਦਾ ਇਲਾਜ ਹੈ ਇਹਦੇ ਦਾ, ਉਲਟੀ ਆਉਂਦੀ ਹੈ ਉਹਦਾ ਇਲਾਜ ਹੈ।
ਠੀਕ ਹੈ।
ਵੈਸੇ ਵੈਦਿਕ ਦੇ ਨਜ਼ਰੀਏ ਤੋਂ ਮੈਂ ਇਹ ਕਹੂੰਗਾ ਵੀ ਇਹਦੇ 'ਚ ਆਉਂਦੀ ਉਲਟੀ ਰੋਕੀ ਨਹੀਂ ਜਾਣੀ ਚਾਹੀਦੀ, ਫਿਰ ਇਹਦੀ ਜਿਹੜੀ ਤੀਬਰਤਾ ਉਹ ਵੱਧਦੀ ਹੈ। ਅਗਰ ਉਲਟੀ ਆ ਜਾਵੇ ਜਾਂ ਲਿਆਂਦੀ ਜਾਵੇ ਤਾਂ ਉਹਨੂੰ ਜ਼ਿਆਦਾ ਛੇਤੀ ਜਿਹੜਾ ਫਾਇਦਾ ਹੁੰਦਾ। ਇਉਂ ਥੋੜ੍ਹਾ ਜਿਹਾ ਇਹ ਤੇਜ਼ਾਬੀ ਮਾਦੇ ਨਾਲ ਜੁੜਦਾ ਜਾ ਕੇ। ਜਦੋਂ ਜਿਹੜੀ ਇਹਨਾਂ ਬੰਦਿਆਂ ਨੂੰ ਉਲਟੀ ਆਉਂਦੀ ਹੈ, Migraine ਵਾਲਿਆਂ ਨੂੰ ਜੇ ਆਉਂਦੀ ਹੈ ਕਿਸੇ ਨੂੰ, ਅਤੇ ਉਹਨਾਂ ਨੂੰ ਖੱਟੀ ਤੇਜ਼ਾਬੀ ਉਲਟੀ ਆਉਂਦੀ ਹੈ, ਜਿਹੜੀ ਪੀਲੇ ਅਤੇ ਚਿੱਟੇ ਰੰਗ ਦੀ ਰਲੀ ਮਿਲੀ ਜਿਹੀ ਹੁੰਦੀ ਹੈ, ਜਿਹਦੇ ਤੋਂ ਬਾਅਦ ਉਹਨਾਂ ਨੂੰ ਆਰਾਮ ਮਿਲਦਾ।
ਠੀਕ ਹੈ।
ਇਹਦਾ ਮਤਲਬ ਹੈ ਜਿਹੜੀਆਂ ਚੀਜ਼ਾਂ ਤੇਜ਼ਾਬੀ ਮਾਦੇ ਤੋਂ ਸਾਡਾ ਖਹਿੜਾ ਛਡਾਉਂਦੀਆਂ ਨੇ, ਉਹ ਪ੍ਰਕਿਰਿਆ ਅਪਣਾਉਣੀ ਚਾਹੀਦੀ ਹੈ। ਇਹ ਘੱਟ ਖਾਣਾ, ਸਮੇਂ ਸਿਰ ਖਾਣਾ ਅਤੇ ਬਾਕੀ ਤਲੀਆਂ ਚੀਜ਼ਾਂ ਜ਼ਿਆਦਾ ਲੂਣ ਵਾਲੀਆਂ, ਜ਼ਿਆਦਾ ਮਿੱਠੇ ਵਾਲੀਆਂ, ਉਹਨਾਂ ਤੋਂ ਪਰਹੇਜ਼ ਰੱਖਣਾ, ਨਸ਼ੇ ਤੋਂ ਖਾਸ ਕਰਕੇ ਦੂਰ ਰਹਿਣਾ ਅਤੇ ਪੂਰੀ ਵਧੀਆ ਨੀਂਦ ਲੈਣੀ, ਇਹ ਇਹਦਾ ਅਸਲ ਰੱਖ ਰਖਾਅ ਹੈ ਸਾਰਿਆਂ ਤੋਂ ਵਧੀਆ। ਵੈਸੇ ਜਦੋਂ ਹੁੰਦਾ, ਜਿਨ੍ਹਾਂ ਬੰਦਿਆਂ ਨੂੰ ਹੁੰਦਾ, ਇਹਦਾ ਕੋਈ ਪੱਕਾ ਇਲਾਜ ਅਜੇ ਤੱਕ ਆਇਆ ਨਹੀਂ, ਮਤਲਬ ਸੁਣਨ ਗਿਣਨ 'ਚ।
ਹਾਂਜੀ।
ਅਸੀਂ ਜਿਹੜੇ ਵੈਦ ਲੋਕ ਹਾਂ, ਅਸੀਂ ਇਹਨੂੰ ਤ੍ਰਿਦੋਸ਼ ਦੇ ਵਿੱਚ ਵਾਯੂ ਦਾ ਪ੍ਰਕੋਪ ਮੰਨਦੇ ਹਾਂ ਵੀ ਇਹਦੇ 'ਚ ਜਿਹੜੀ ਬੈ ਜਾਂ ਬਾਤ, ਜਿਹਨੂੰ ਰੇਸ਼ਾ ਵੀ ਕਿਹਾ ਜਾਂਦਾ ਆਮ ਤੌਰ 'ਤੇ ਆਪਾਂ ਕਹਿ ਦਿੰਦੇ ਹਾਂ, ਵੀ ਉਹ ਵੱਧ ਜਾਂਦੀ ਹੈ।
ਹਾਂਜੀ।
ਜਿਹੜੀਆਂ ਵਾਯੂ ਅਨੁਕੂਲ ਚੀਜ਼ਾਂ ਨੇ ਉਹ ਘੱਟ ਖਾਣੀਆਂ ਚਾਹੀਦੀਆਂ ਨੇ, ਜਿਹੜੀਆਂ ਉਹਦੀਆਂ ਪ੍ਰਤੀਰੋਧੀ ਨੇ ਉਹ ਜ਼ਿਆਦਾ ਖਾਣੀਆਂ ਚਾਹੀਦੀਆਂ ਨੇ, ਜਿਵੇਂ ਕਾਲੀ ਮਿਰਚ, ਸੁੰਢ, ਮਘ, ਤ੍ਰਿਫਲਾ, ਇਹਨਾਂ ਚੀਜ਼ਾਂ ਦਾ ਸੇਵਨ ਕਰ ਲੈਣਾ ਚਾਹੀਦਾ, ਤਾਂ ਇਹਦੇ ਜਿਹੜੇ ਪ੍ਰਕੋਪ ਨੇ ਉਹ ਘੱਟ ਜਾਂਦੇ ਨੇ।
ਜੇ ਆਪਾਂ ਗੱਲ ਕਰੀਏ ਜਦੋਂ Migraine ਦਾ ਅਟੈਕ ਹੁੰਦਾ ਵਾ, ਉਸ ਉਹ ਬੰਦੇ ਦਾ ਸੁਭਾਅ 'ਚ, ਨੇਚਰ 'ਚ ਬਹੁਤ ਫਰਕ ਹੁੰਦਾ ਵਾ, ਚਿੜਚਿੜਾ ਹੋ ਜਾਂਦਾ ਵਾ, ਗੁੱਸਾ ਆਉਂਦਾ ਵਾ ਉਹਨੂੰ, ਕਈ ਵਾਰ ਦਿਮਾਗ ਗਰਮ ਵੀ ਹੁੰਦਾ, ਫੀਵਰ ਵੀ ਹੋ ਜਾਂਦਾ ਵਾ।
ਇਹ ਇਹ ਚਿੰਨ੍ਹ ਨੇ ਨਾ ਫਿਰ, ਇਹ ਤਾਂ ਇਹਦੇ ਲੱਛਣ, ਮਤਲਬ ਲੱਛਣ ਨੇ।
ਠੀਕ ਹੈ।
ਇਹ ਤਾਂ ਇਹਦਾ ਤੁਹਾਨੂੰ ਇੱਕ ਪ੍ਰਗਟਾਓ ਹੈ ਵੀ ਇਹ ਬੰਦੇ ਨੂੰ ਆਮ ਸਿਰ ਦਰਦ ਹੈ ਕਿਸੇ ਬੰਦੇ ਨੂੰ, ਉਹ ਤੁਹਾਨੂੰ ਇਸ ਤਰ੍ਹਾਂ ਕਹਿ ਸਕਦਾ ਵੀ ਮੇਰੇ ਸਿਰ 'ਤੇ ਥੋੜ੍ਹਾ ਜਿਹਾ ਪ੍ਰੈਸ਼ਰ ਪਾਓ, ਦਬਾਓ ਇਹਨੂੰ, ਮੇਰਾ ਹਟ ਜਾਊਗਾ, ਅਤੇ ਆਹ ਬੱਚਾ ਮੇਰੇ ਕੋਲ ਰੌਲਾ ਪਾਉਂਦਾ, ਇਹਨੂੰ ਪਰੇ ਕਰ ਲਓ।
ਹਾਂਜੀ।
ਉਹ ਮਤਲਬ ਚਿੜਚਿੜਾਪਣ Migraine ਵਾਲੇ 'ਚ ਹੀ ਹੋਊਗਾ। Migraine ਵਾਲਾ ਉਹਨੂੰ ਬੁਰਾ ਮੰਨੂਗਾ ਜੇ ਉਹਦੇ ਕੋਲ ਰੌਲਾ ਪੈਂਦਾ, ਉਹ ਉਹਦੇ ਨਾਲ ਲੜਨ ਦੀ ਕੋਸ਼ਿਸ਼ ਵੀ ਕਰੂਗਾ ਵੀ ਇੱਥੋਂ ਜਾਂਦਾ ਨਹੀਂ ਤੂੰ। ਅਤੇ ਉਹਦਾ ਉਹ ਬੋਲਣਾ ਘੱਟ ਪਸੰਦ ਕਰਦਾ, ਸਿਰ ਨੂੰ ਦੱਬਦਾ, ਮਤਲਬ ਐਂ ਆਪਣਾ ਜਿਵੇਂ ਮਤਲਬ ਵੀ ਬੇਚੈਨ ਹੈ ਬਹੁਤ, ਉਹ ਤੁਹਾਨੂੰ ਬਰਦਾਸ਼ਤ ਨਹੀਂ ਕਰਦਾ।
ਹਾਂਜੀ।
ਆਮ ਦਰਦ ਇਸ ਤਰ੍ਹਾਂ ਨਹੀਂ ਗਾ। ਉਹ ਦੱਬਣ ਨਾਲ ਵੀ ਇਹਦਾ ਕੋਈ ਇਲਾਜ ਨਹੀਂ ਹੁੰਦਾ। ਇਹ ਦੱਬਣ ਨਾਲ ਸਗੋਂ ਸਿਰ ਨੂੰ ਮਹਿਸੂਸ ਹੁੰਦਾ ਵੀ ਮੇਰਾ ਸਿਰ ਹੋਰ ਜ਼ਿਆਦਾ ਦੁਖਦਾ, ਇਹਦੇ 'ਚ ਦਬਾ ਨਹੀਂ ਦਿੱਤਾ ਜਾਂਦਾ। ਇਸ ਤਰ੍ਹਾਂ ਦਾ ਇਹਦਾ ਦੂਜੇ ਦਰਦਾਂ ਨਾਲੋਂ ਅੰਤਰ ਹੈ।
ਜੇ Migraine ਦਾ ਅਟੈਕ ਹੁੰਦਾ, ਆਪਾਂ ਨੂੰ ਕਿਹੜੀ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ, ਜਾਂ ਡੇਲੀ ਰੂਟੀਨ ਸਾਡੀ ਕੀ ਹੋਣੀ ਚਾਹੀਦੀ ਹੈ ਇਹ ਚੀਜ਼ ਨੂੰ ਜਿਹੜੇ ਇੱਕ ਘਟਾਵੇ ਜਾਂ ਇਹਨੂੰ ਰੋਕਥਾਮ ਵਿੱਚ ਵਾਸਤੇ?
ਦੇਖੋ, ਵੈਦਿਕ ਦੇ ਵਿੱਚ ਤਾਂ ਇਹ ਹੈ ਵੀ ਤੁਸੀਂ ਜਿਹੜੀਆਂ ਚੀਜ਼ਾਂ 'ਚ ਜ਼ਿਆਦਾ ਬਾਜੂ ਹੈ, ਜਿਹਦੇ ਨਾਲ ਤੁਹਾਡੇ ਅੰਦਰ ਬਾਜੂ ਕ੍ਰੋਧਿਤ ਹੁੰਦੀ ਹੈ, ਉਹ ਚੀਜ਼ਾਂ ਨਾ ਖਾਓ, ਜਿਹਦੇ 'ਚ ਅਰਬੀ, ਆਲੂ, ਚੌਲ, ਭਿੰਡੀ ਅਤੇ ਕਿਸੇ ਹੱਦ ਤੱਕ ਦਹੀਂ ਲੱਸੀ ਵੀ ਇਹਦੇ 'ਚ ਆਉਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਘੱਟ ਖਾਧੇ ਜਾਣ, ਪਰ ਇਹ ਬੰਦ ਕਰਨ ਵਾਲਿਆਂ 'ਚ ਨਹੀਂ ਆਉਂਦੇ, ਕਿਉਂਕਿ ਇਹਨਾਂ ਦੇ ਜਿੰਨੇ ਇਹ ਜਿਹੇ ਔਗਣ ਨੇ ਤਾਂ ਥੋੜ੍ਹੇ ਬਹੁਤ ਇਹਦੇ 'ਚ ਗੁਣ ਵੀ ਹੈਗੇ।
ਠੀਕ ਹੈ ਜੀ। ਗੁਣ ਵੀ ਹੈਗੇ।
ਔਰ ਖਾਣ ਲਈ ਸੁੰਢ, ਸੁੱਕਿਆ ਅਦਰਕ ਆਪਾਂ ਜਿਹਨੂੰ ਕਹਿੰਦੇ ਹਾਂ, ਜਾਂ ਅਦਰਕ, ਲਸਣ, ਪਿਆਜ਼, ਇਹ ਚੀਜ਼ਾਂ ਜ਼ਿਆਦਾ ਮਤਲਬ ਲੈਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਜਿਹੜਾ ਬਾਜੂ ਦਾ ਪ੍ਰਕੋਪ ਹੈ ਉਹ ਘੱਟਦਾ ਹੋਵੇ। ਅਜਵਾਇਣ, ਅਚਾਰ ਘੱਟ ਖਾਣੇ ਚਾਹੀਦੇ ਨੇ, ਅਤੇ ਤੇਜ਼ ਮਸਾਲਿਆਂ ਵਾਲੀਆਂ ਦਾਲਾਂ ਸਬਜ਼ੀਆਂ ਉਹ ਘੱਟ ਖਾਣੀਆਂ ਚਾਹੀਦੀਆਂ ਨੇ। ਹਲਕਾ ਭੋਜਨ ਇੱਕ ਦੋ ਦਿਨ, ਚਾਰ ਦਿਨ, ਜਿੰਨੇ ਦਿਨ। ਇਹ ਜਦੋਂ ਨਹੀਂ ਹੁੰਦਾ ਤਾਂ ਬਿਲਕੁਲ ਹੀ ਨਹੀਂ ਹੁੰਦਾ, ਤਾਂ ਆਦਮੀ ਮਤਲਬ ਬਿਲਕੁਲ ਐਂ ਤੰਦਰੁਸਤ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਹੁੰਦਾ ਇਹਦਾ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਹੋਣ ਲੱਗ ਜੇ। ਜੇ Migraine ਦਾ ਦੌਰਾ ਪੈਂਦਾ ਆਪਣੇ ਹੁਣ ਵੀ ਪੈ ਸਕਦਾ, ਇੱਥੇ ਬੈਠਿਆਂ ਨੂੰ ਇਹਦਾ ਜਿਹੜਾ ਅਟੈਕ ਆ ਗਿਆ ਤਾਂ ਫਿਰ ਉਹ ਥੋੜ੍ਹੇ ਚਿਰ 'ਚ ਹੀ ਫਿਰ ਇੱਕ ਪਾਸਾ, ਇੱਕ ਅੱਖ ਫਿਰ ਐਂ ਲੱਗਦਾ ਵੀ ਜਿਵੇਂ ਬਾਹਰ ਡਿੱਗੂਗੀ, ਵੀ ਅੱਖ ਪਾਟ ਰਹੀ ਹੈ।
ਠੀਕ ਹੈ ਜੀ। ਹਾਂਜੀ।
ਅਤੇ ਫਿਰ ਉਹ ਮਤਲਬ ਜਿਵੇਂ ਦਾ ਪ੍ਰਗਟਾਓ ਇਸ ਤਰ੍ਹਾਂ ਦੇ ਤੇਜ਼ ਦਰਦ 'ਚ ਕਰਨਾ ਹੁੰਦਾ, ਉਸ ਤਰ੍ਹਾਂ ਦਾ ਬੰਦਾ ਕਰਦਾ। ਫਿਰ
Migraine ਦੇ ਵਿੱਚ ਕੋਈ ਐਕਸਰਸਾਈਜ਼ ਜਾਂ ਕੋਈ ਕਸਰਤ ਵੀ ਹੁੰਦੀ ਹੈ ਜਿਹਨਾਂ ਆਪਾਂ ਇਹ ਦੂਰ ਕਰ ਸਕਦੇ ਹਾਂ ਚੀਜ਼ ਨੂੰ?
ਐਕਸਰਸਾਈਜ਼ ਇਹਦੇ 'ਚ ਪ੍ਰਾਣਾਯਾਮ ਚੰਗਾ ਅਸਰ ਕਰਦਾ ਵੀ ਤੁਸੀਂ ਇਹਨੂੰ ਪ੍ਰਾਣਾਯਾਮ ਨੂੰ ਮੈਂ ਪਹਿਲਾਂ ਵੀ ਕਹਿਣਾ, ਮੈਂ ਮੈਂ ਮਤਲਬ ਉਹ ਯੋਗਾ ਅਭਿਆਸ ਵਾਲਾ ਮਸਲਾ ਨਹੀਂ ਹੈਗਾ ਆਪਣਾ ਵੀ ਇੱਧਰਲੀ ਨੱਕ ਬੰਦ ਕਰੋ, ਇੱਧਰਲੀ ਨੱਕ ਬੰਦ ਕਰੋ।
ਠੀਕ ਹੈ ਜੀ।
ਮਸਲਾ ਇਹ ਵੀ ਸ਼ਾਂਤ ਚਿੱਤ ਹੋ ਕੇ ਤੁਸੀਂ ਲੰਬੇ ਸਾਹ ਲਓ, ਸਾਹ 'ਤੇ ਧਿਆਨ ਦਿਓ, ਵੀ ਹੁਣ ਸਾਹ ਮੈਂ ਅੰਦਰ ਨੂੰ ਖਿੱਚਿਆ, ਹੁਣ ਮੈਂ ਬਾਹਰ ਨੂੰ ਛੱਡਿਆ।
ਠੀਕ ਹੈ ਜੀ।
ਤੁਸੀਂ ਜਦੋਂ ਇਕਾਗਰ ਚਿੱਤ ਹੋ ਜਾਓਗੇ ਤਾਂ ਇਹਦਾ ਜਿਹੜਾ ਦੌਰਾ ਹੈ, ਜਿਹੜੀ ਇਹਦੀ ਤੀਬਰਤਾ ਹੈ, ਉਹ ਘਟਣੀ ਸ਼ੁਰੂ ਹੋ ਜਾਊਗੀ। ਇਹੀ ਇਹਦਾ ਇੱਕ ਵਧੀਆ ਇਲਾਜ ਹੈ। ਬਾਕੀ ਤਾਂ ਬਸ ਉਹ ਦਵਾਈਆਂ ਜਿਹੜੀਆਂ ਦਰਦਨਾਸ਼ਕ ਨੇ, ਉਹ ਆਯੁਰਵੇਦ ਦੀਆਂ ਵੀ ਹੋ ਸਕਦੀਆਂ ਨੇ, ਐਲੋਪੈਥੀ ਦੀਆਂ ਵੀ ਹੋ ਸਕਦੀਆਂ ਨੇ, ਉਹ ਲੈ ਸਕਦੇ ਹੋ ਤੁਸੀਂ।
ਠੀਕ ਹੈ। ਠੀਕ ਹੈ। ਜੇ ਆਪਾਂ ਗੱਲ ਕਰੀਏ ਪੁਰਾਣੇ ਸਮੇਂ 'ਚ ਕਿੰਨੀ ਰੇਸ਼ੋ ਸੀਗੀ, ਅੱਜ ਦੇ ਟਾਈਮ 'ਚ ਕਿੰਨੀ ਰੇਸ਼ੋ ਹੈ ਇਸ ਚੀਜ਼ ਦੀ, Migraine ਦੀ?
Migraine ਦਾ ਜਿੱਥੋਂ ਤੱਕ ਜੇ ਆਪਾਂ ਜਨਰੇਸ਼ਨ ਨੂੰ ਲਾਈਏ, ਜੇ ਆਬਾਦੀ ਦੇ ਵਾਧੇ ਨੂੰ ਲਾਈਏ, ਤਾਂ ਮੇਰੇ ਖਿਆਲ 'ਚ ਘਟਿਆ।
ਅੱਛਾ ਜੀ।
ਇਹ ਪਹਿਲਾਂ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਜਿਹੜੀ ਸਾਡੀ ਆਬਾਦੀ ਸੀ, ਜਿੰਨੀ ਕੁ ਸਾਡੀ ਗਿਣਤੀ ਸੀ, ਮੈਂ ਪਿੰਡਾਂ ਦੇ ਵਿੱਚ ਦੇਖਿਆ, ਇਹ ਅਕਸਰ ਜਿਹੜੇ ਪੜ੍ਹਨ ਵਾਲੇ ਬੱਚੇ ਸੱਤਵੀਂ ਅੱਠਵੀਂ ਦੇ ਮਤਲਬ ਜ਼ਿਆਦਾਤਰ ਵਿਦਿਆਰਥੀ ਹੁੰਦੇ ਸੀ, ਉਹਨਾਂ 'ਚ ਸਕੂਲਾਂ ਦੇ ਵਿੱਚ ਇਹ ਸ਼ਿਕਾਇਤ ਆਉਂਦੀ ਰਹਿੰਦੀ ਸੀ ਜੀ ਮੇਰਾ ਇੱਧਰੋਂ ਸਿਰ ਬਹੁਤ ਦੁਖਦਾ, ਮੈਂ ਘਰ ਨੂੰ ਜਾਣਾ।
ਠੀਕ ਹੈ।
ਇਹ ਹੁਣ ਮੈਨੂੰ ਨਹੀਂ ਲੱਗਦਾ ਵੀ ਉਸ ਤਰ੍ਹਾਂ ਦੇ ਇਸ ਤਰ੍ਹਾਂ ਦੀ ਇਹਦੀ, ਚਲੋ ਠੀਕ ਹੈ ਇਹ ਹੈਗਾ, ਜਦੋਂ ਆਬਾਦੀ ਵੱਧ ਗਈ ਤਾਂ ਗਿਣਤੀ ਤਾਂ ਵੱਧ ਗਈ, ਗਿਣਤੀ ਵੱਧ ਗਈ, ਪਰ ਪਰਸੈਂਟੇਜ ਦੇ ਹਿਸਾਬ ਨਾਲ ਮੇਰਾ ਖਿਆਲ ਆ ਵੀ ਇਹ ਪਹਿਲਾਂ ਨਾਲੋਂ ਘੱਟ ਆ।
ਗਿਣਤੀ ਗਿਣਤੀ ਤਾਂ ਬਹੁਤ। ਠੀਕ ਹੈ ਜੀ।
ਅਤੇ ਇਹ ਕਾਰਨ ਪਤਾ ਨਹੀਂ ਕੀ, ਹਾਲਾਂਕਿ ਖਾਣਾ ਦਾਣਾ ਸਾਡਾ ਮਾੜਾ ਹੋ ਗਿਆ ਪਹਿਲਾਂ ਨਾਲੋਂ, ਇਹ ਇਹ ਨਹੀਂ ਪਤਾ ਨਹੀਂ ਇਹ ਕੋਈ ਮੌਸਮ ਦਾ ਸੰਬੰਧ ਹੈ ਇਹਦੇ ਜਾਂ ਕੀ ਹੈ, ਇਹ ਅਜੇ ਸਮਝ ਨਹੀਂ ਆਈ। ਮਤਲਬ ਇੱਕ ਇਹਦੇ 'ਚ ਸ਼ਾਂਤ ਚਿੱਤ ਰਹਿਣਾ ਬਹੁਤ ਜ਼ਰੂਰੀ ਹੈ। ਤੁਸੀਂ ਪੂਰੀ ਨੀਂਦ ਜ਼ਰੂਰ ਜ਼ਰੂਰੀ ਹੈ ਤੁਹਾਨੂੰ ਪੂਰੀ ਨੀਂਦ, ਮਤਲਬ ਇਹਦੇ 'ਚ ਇਹ ਨਾ ਹੋਵੇ ਵੀ ਤੁਸੀਂ ਪਰੇਸ਼ਾਨ ਰਹੋ ਹਰ ਵੇਲੇ, ਉਹ ਇਹਨੂੰ ਵਧਾਉਂਦੇ ਨੇ।
Migraine ਦੇ ਵਿੱਚ ਮੋਬਾਈਲ ਫੋਨ ਕੀ ਜ਼ਿੰਮੇਵਾਰੀ ਨਿਭਾਉਂਦਾ ਆਪਦੀ?
ਦੇਖੋ, ਮੋਬਾਈਲ ਫੋਨ ਤਾਂ ਵੈਸੇ ਸਾਰੇ ਰੋਗਾਂ 'ਚ ਨਿਭਾਉਂਦਾ, ਕਿਉਂਕਿ ਮੋਬਾਈਲ ਫੋਨ ਆਪਣੇ ਦਿਮਾਗ ਦੇ ਜਿਹੜੇ ਤੰਤੂ ਨੇ ਜਾਂ ਸਾਡਾ ਪੂਰਾ ਹੀ ਤੰਤੂ ਨਾੜੀ ਪ੍ਰਬੰਧ ਹੈ, ਇਹਦੇ 'ਤੇ ਇਹਦੀਆਂ ਜਿਹੜੀਆਂ ਵੇਵਜ਼ ਨੇ ਉਹ ਸਿੱਧੀਆਂ ਅਸਰ ਕਰਦੀਆਂ ਨੇ, ਸਿੱਧੀਆਂ, ਔਰ ਉਹਨਾਂ ਨੂੰ ਸ਼ਾਂਤ ਨਹੀਂ ਕਰਦੀਆਂ, ਉਤੇਜਿਤ ਕਰਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਕਿਉਂ? ਜਿਹੜੀ ਚੀਜ਼ ਵੀ ਉਤੇਜਨਾ ਵਧਾਉਂਦੀ ਹੈ ਉਹ Migraine ਨੂੰ ਵਧਾਉਂਦੀ ਹੈ, ਉਹਨੇ Migraine ਨੂੰ ਮਤਲਬ ਹੋਰ ਤੇਜ਼ ਹੀ ਕਰਨਾ, ਉਹਦੇ 'ਚ ਕੋਈ ਫਾਇਦਾ ਨਹੀਂ ਕਰਦੀ। ਇਸ ਕਰਕੇ ਫੋਨ ਤੋਂ ਦੂਰ ਹੀ ਰਹਿਣਾ ਚਾਹੀਦਾ Migraine ਵਾਲੇ ਨੂੰ ਤਾਂ ਮੇਰਾ ਖਿਆਲ ਘੱਟ ਤੋਂ ਘੱਟ ਆਪਦੇ ਕੰਨ ਕੋਲੇ ਲਿਜਾਣ ਤੋਂ ਪਰਹੇਜ਼ ਕਰੇ ਜਿੰਨਾ ਕੁ ਹੋ ਸਕੇ, ਇਹ ਈਅਰਫੋਨ ਵਰਤ ਲਏ।
ਠੀਕ ਹੈ।
ਹੁਣ ਇਹ ਜ਼ਰੂਰੀ ਹੋ ਗਿਆ, ਫੋਨ ਬਿਨਾਂ ਸਰਦਾ ਤਾਂ ਹੈ ਨਹੀਂ, ਚਾਹੇ ਨੁਕਸਾਨ ਕਰਦਾ ਚਾਹੇ ਨਹੀਂ ਕਰਦਾ, ਪਰ ਕਰਦਾ।
ਠੀਕ ਹੈ ਜੀ। ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਜੇ ਜਾਂ ਐਕਸਰਸਾਈਜ਼ ਕਰਦੇ ਹਾਂ ਜਾਂ ਇਹਨਾਂ ਚੀਜ਼ਾਂ ਸਾਰਾ ਪਰਹੇਜ਼ ਕਰਦੇ ਹਾਂ, ਇਹਦੇ ਘਟਣ ਦੇ ਚਾਂਸ ਹੈਗੇ ਆ ਵੀ ਅਗਲੀ ਉਮਰ ਤੱਕ ਜਾਂ ਜੋ ਅਗਲੀ ਜਰਨ ਅੱਗੇ ਜਦੋਂ ਉਮਰ ਵਧੂਗੀ ਆਪਾਂ ਘਟ ਜਾਣਗੇ ਇਹ ਚਾਂਸ?
ਇਹ ਤੀਹ ਪੈਂਤੀ ਸਾਲ ਤੋਂ ਬਾਅਦ ਤਾਂ ਵੈਸੇ ਹੀ ਘੱਟ ਜਾਂਦਾ।
ਠੀਕ ਹੈ ਜੀ।
ਇਹ ਇਹਦੇ ਵੀ ਕਾਰਨ ਨਹੀਂ ਮੈਂ ਦੱਸ ਸਕਦਾ ਵੀ ਕਿਉਂ ਘੱਟ ਜਾਂਦਾ, ਪਰ ਘੱਟ ਜਾਂਦਾ।
ਠੀਕ ਹੈ ਜੀ।
ਇਹ ਜ਼ਿਆਦਾਤਰ ਮਤਲਬ ਮੇਰਾ ਖਿਆਲ ਹੈ ਵੀ ਖਾਣ ਪੀਣ ਦਾ ਕੋਈ ਐਸਾ ਚੱਕਰ ਹੈ ਜਿਹੜਾ ਜਿਉਂ ਜਿਉਂ ਬੰਦਾ ਵੱਡੀ ਉਮਰ ਨੂੰ ਜਾਂਦਾ ਉਦੋਂ ਉਹਦੇ ਖਾਣੇ ਦਾਣੇ ਬਦਲ ਜਾਂਦੇ ਨੇ।
ਠੀਕ ਹੈ ਜੀ।
ਜ਼ਿਆਦਾਤਰ ਉਤੇਜਿਤ ਖਾਣਾ ਗੱਭਰੂ ਹੀ ਖਾਂਦੇ ਨੇ ਜ਼ਿਆਦਾਤਰ।
ਠੀਕ ਹੈ ਜੀ।
ਉਹ ਤੋਂ ਬਾਅਦ ਜਿਹੜੇ ਬਜ਼ੁਰਗ ਵੀ ਨਹੀਂ ਹਟਦੇ ਉਹਨਾਂ ਦੇ ਬਜ਼ੁਰਗਾਂ ਨੂੰ ਵੀ ਹੁੰਦਾ, ਸੌ ਫੀਸਦੀ ਥੋੜ੍ਹਾ ਹਟ ਜਾਂਦਾ ਰਹਿੰਦਾ, ਪਰ ਇਹ ਜੁੜਿਆ ਹੋਇਆ ਖਾਣੇ ਦਾਣੇ ਨਾਲ ਹੈ।
ਠੀਕ ਹੈ ਜੀ।
ਮੈਂ ਆਕਾਸ਼ ਜੀ ਤੁਹਾਨੂੰ ਸਪਸ਼ਟ ਕਰਦਾ ਇਹ ਵੀ ਇਹਦਾ ਨਾ ਤਾਂ ਕੋਈ ਮੂਲ ਕਾਰਨ ਹੈ, ਨਾ ਇਹਦਾ ਪਤਾ ਲੱਗ ਸਕੇ, ਨਾ ਇਹਦਾ ਕੋਈ ਟੈਸਟ ਹੈ ਇਸ ਤਰ੍ਹਾਂ ਦਾ ਵੀ ਜਿਹੜਾ ਇਹ ਦੱਸ ਸਕੇ ਵੀ ਇਹ ਜਿਹੜਾ ਤੁਹਾਡਾ ਦਰਦ ਹੈ ਇਹ Migraine ਹੈ।
ਠੀਕ ਹੈ ਜੀ। ਠੀਕ ਹੈ ਜੀ। Migraine ਆ।
ਜਿਵੇਂ ਕਿਸੇ ਚੀਜ਼ ਦਾ ਕੋਈ ਟੈਸਟ ਹੁੰਦਾ ਵੀ ਉਹਦਾ ਕੋਈ ਬੈਕਟੀਰੀਆ, ਉਹਦਾ ਕੋਈ ਵਾਇਰਸ ਜਾਂ ਉਹਦਾ ਕੋਈ ਹੋਰ ਕਾਰਨ ਵੀ ਇਹ ਤੁਹਾਨੂੰ ਇਹ ਹੋ ਗਿਆ, ਇਹਦਾ ਇਹੋ ਜਿਹਾ ਕੋਈ ਕਾਰਨ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ।
ਨਾ ਤਾਂ ਇਹ ਕਿਸੇ ਅੰਗ ਨੂੰ ਖਰਾਬ ਕਰਦਾ ਹੈ, ਨਾ ਕਿਤੇ ਸੋਜ ਪੈਦਾ ਕਰਦਾ ਹੈ। ਜਦੋਂ ਇਹੋ ਜਿਹੀ ਕੋਈ ਚੀਜ਼ ਨਹੀਂ ਤਾਂ ਕੀ ਦੱਸਾਂਗੇ? ਤੇ ਇਸ ਤਰ੍ਹਾਂ ਦਾ ਮਤਲਬ ਇਹਦੇ ਜਿਹੜੇ ਦਰਦ ਦਾ ਇਹਦਾ ਬਸ ਇੱਕ ਵਿਲੱਖਣਤਾ ਹੈਗੀ ਹੈ, ਵਿਲੱਖਣਤਾ ਹੈ ਵੀ ਇਹਦੇ ਦਰਦ 'ਚ ਟਸ ਟਸ ਹੁੰਦੀ ਹੈ, ਜਿਹਨੂੰ ਅਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਉਹ ਜਿਹਦੇ 'ਚ ਇੱਕ ਚੀਸ ਜਿਹੀ ਪੈਂਦੀ ਹੈ ਵੀ ਇਹ ਟਸ ਟਸ ਕਰਦਾ ਦਰਦ, ਬਸ ਧੜਕਣ ਇਹਦੇ 'ਚ ਸਾਨੂੰ ਮਹਿਸੂਸ ਹੁੰਦੀ ਹੈ, ਉਸ ਤਰ੍ਹਾਂ ਦਾ ਦਰਦ ਹੈ।
ਹਾਂਜੀ, ਠੀਕ ਹੈ,
ਪਰੇਸ਼ਾਨੀ ਬਹੁਤ ਪੈਦਾ ਕਰਦਾ, ਬਹੁਤ ਹੀ ਜ਼ਿਆਦਾ।
ਠੀਕ ਹੈ। ਜੇ ਆਪਾਂ ਗੱਲ ਕਰ ਲਈਏ ਇਹਦੀ ਟਾਈਮ ਪੀਰੀਅਡ ਕਿੰਨਾ ਕੁ ਹੁੰਦਾ ਵਾ, ਛੇ ਮਹੀਨੇ, ਸਾਲ ਕਿ ਲੰਮਾ ਵੀ ਦੂਰ ਲੰਮਾ ਚਲੇ ਜਾਂਦਾ ਇਹ? ਜੇ ਕਿਸੇ ਨੂੰ ਅੱਜ ਮੰਨ ਲਓ ਸੱਤ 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 ਸਾਲ ਜਵਾਕ ਨੂੰ ਹੋਇਆ ਵਾ, ਇਹ ਪੈਂਤੀ ਸਾਲ ਰਹੂਗਾ ਕਿ ਦਸ ਸਾਲ ਦੀ ਉਮਰ 'ਤੇ ਖਤਮ ਹੋ ਜਾਊਗਾ?
ਇਹ ਜਿਨ੍ਹਾਂ ਨੂੰ ਹੁੰਦਾ ਤਕਰੀਬਨ ਲੰਬਾ ਸਮਾਂ ਰਹਿੰਦਾ।
ਠੀਕ ਹੈ ਜੀ,
ਹਾਂ, ਇਹ ਇਹ ਕੋਈ ਅਵਧੀ ਨਹੀਂ ਵੀ ਇਹ ਕਦੋਂ ਹਟੇ, ਪਰ ਰਹਿੰਦਾ ਲੰਬਾ ਸਮਾਂ।
ਠੀਕ ਹੈ, ਠੀਕ ਹੈ ਜੀ,
ਇਹ ਜਿਹੜੇ ਬੰਦੇ ਨੂੰ ਹੁੰਦਾ ਉਹਨੂੰ ਜਿਹੜੀ ਇਹਦੀ ਊਂ ਦੌਰੇ ਦੀ ਪੀਰੀਅਡ ਹੈ ਉਹ ਅੱਧਾ ਘੰਟਾ, ਘੰਟਾ, ਦੋ ਚਾਰ ਘੰਟੇ, ਦਸ ਘੰਟੇ, ਪੂਰਾ ਦਿਨ, ਹਫ਼ਤਾ ਵੀ ਹੋ ਸਕਦਾ।
ਹਾਂਜੀ, ਠੀਕ ਹੈ, ਠੀਕ ਹੈ, ਲਗਾਤਾਰ ਲਗਾਤਾਰ,
ਹਟ ਗਿਆ ਫਿਰ ਹੋ ਗਿਆ, ਲਗਾਤਾਰ ਵੀ ਨਹੀਂ, ਲਗਾਤਾਰ ਨਹੀਂ ਹੁੰਦਾ।
ਠੀਕ ਹੈ ਜੀ,
ਇਹਨੇ ਇੱਕ ਵਾਰੀ ਪੂਰੇ ਚੜ੍ਹਾਅ 'ਤੇ ਜਾ ਕੇ ਫਿਰ ਇਹਨੇ ਵਾਪਸ ਹੋਣਾ, ਕੇਰਾਂ ਪੂਰਾ ਆਰਾਮ ਆਊਗਾ, ਦੁਬਾਰੇ ਹੋ ਸਕਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਅੱਧਾ ਸ਼ੀਸ਼ੀ ਦਰਦ ਹੈ, ਇਸੇ ਕਰਕੇ ਇਹਨੂੰ ਸੂਰਜਾਵਰਤ ਦਰਦ ਕਹਿੰਦੇ ਨੇ। ਸੂਰਜਾਵਰਤ, ਜਿਵੇਂ ਸੂਰਜ ਦਾ ਆਵਰਤ ਹੈ, ਸੂਰਜ ਦਾ ਮਤਲਬ ਵੀ ਇਹ ਥੱਲੋਂ ਸ਼ੁਰੂ ਹੋਇਆ, ਦੁਪਹਿਰੇ ਸਿਖਰ ਚਲਿਆ ਗਿਆ, ਫਿਰ ਥੱਲੇ ਨੂੰ ਚਲਿਆ ਗਿਆ, ਇਉਂ ਇਹਨੂੰ ਸੂਰਜਾਵਰਤ ਦਰਦ ਵੀ ਕਿਹਾ ਜਾਂਦਾ ਵੀ ਜਿਵੇਂ ਸੂਰਜ ਦਾ ਚੜ੍ਹਾਅ ਹੈ, ਉਹਨੇ ਅਕਸਰ ਨੂੰ ਥੱਲੇ ਨੂੰ ਆਉਣਾ ਹੀ ਆਉਣਾ, ਇਉਂ ਇਹਨੇ ਜੇ ਚੜ੍ਹਾਅ ਇਹਦਾ ਤਾਂ ਇਹਨੇ ਥੱਲੇ ਆਉਣਾ ਹੀ ਆਉਣਾ।
ਠੀਕ ਹੈ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਨਹੀਂ ਹੈ ਵੀ ਕਿਸੇ ਇਲਾਜ ਨਾਲ, ਉਹ ਬਿਨਾਂ ਇਲਾਜ ਤੋਂ ਵੀ ਠੀਕ ਹੋ ਜਾਣਾ।
ਜੇ ਆਪਾਂ ਗੱਲ ਕਰ ਲਈਏ ਮੇਲ ਤੇ ਫੀਮੇਲ 'ਚ ਕੋਈ Migraine ਦੀ ਕਿਸਮਾਂ ਹੁੰਦੀਆਂ ਨੇ ਜਾਂ ਇਹਨਾਂ ਦੀ ਅੱਡ ਵੈਰਾਈਟੀ ਹੁੰਦੀ ਹੈ?
ਇਹ ਮੇਲ ਨੂੰ ਜ਼ਿਆਦਾ ਹੁੰਦਾ, ਵੈਰਾਈਟੀ ਕੋਈ ਨਹੀਂ ਹੈ, ਦੋਨਾਂ ਨੂੰ ਇੱਕੋ ਜਿਹੇ।
ਠੀਕ ਹੈ ਜੀ,
ਹਾਂ, ਦਰਦ ਮਤਲਬ ਜਿਹੜੇ ਲੱਛਣ ਨੇ ਜਿਹੜਾ ਇਹਦਾ, ਜਾਂ ਜਿਵੇਂ ਮੈਂ ਕਿਹਾ ਵੀ ਤਰਦੋਸ਼ ਵਿਗਾੜਨ ਵਾਲੇ ਹੁੰਦਾ ਤਾਂ ਉਹ ਉੱਦਾਂ ਤਾਂ ਦੋਨਾਂ 'ਚ ਹੋਊਗਾ, ਦੋਨਾਂ ਨੂੰ ਹੁੰਦਾ, ਇੱਕੋ ਜਿਹਾ ਹੁੰਦਾ, ਪਰ ਮਰਦਾਂ 'ਚ ਜ਼ਿਆਦਾ ਹੁੰਦਾ, ਮੇਲ 'ਚ ਜ਼ਿਆਦਾ ਹੁੰਦਾ।
ਅੱਛਾ ਜੀ, ਠੀਕ ਹੈ ਜੀ,
ਇਹ ਪਤਾ ਨਹੀਂ ਇਸ ਤਰ੍ਹਾਂ ਦਾ ਕਾਰਨ ਹੋਊਗਾ ਵੀ ਜਿਹੜਾ ਇਹਦੇ ਕੰਮ ਦੇ ਢੰਗ ਨੇ ਉਹ ਵੱਖਰੋ ਵੱਖਰੇ ਨੇ, ਹੋ ਸਕਦਾ ਇਸ ਤਰ੍ਹਾਂ ਦਾ ਕੋਈ, ਪਰ ਅਜੇ ਤੱਕ ਇਹ ਮੈਂ ਮੇਰੇ ਹਿਸਾਬ 'ਚ ਤਾਂ ਨਹੀਂ ਮੈਂ ਕਹਿ ਸਕਦਾ ਵੀ ਮੈਂ ਕਿਤੇ ਇਹ ਪੜ੍ਹਿਆ ਸੁਣਿਆ ਹੋਵੇ ਵੀ ਇਹਦਾ ਕੋਈ ਠੋਸ ਕਾਰਨ ਲੱਭ ਗਿਆ ਹੋਵੇ ਤੇ ਠੋਸ ਇਲਾਜ ਲੱਭ ਗਿਆ ਹੋਵੇ, ਐਸਾ ਕੁਛ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਕਿਹਾ ਮੇਲ 'ਚ ਵਾਧਾ ਹੁੰਦਾ, ਵੱਧ ਹੁੰਦਾ ਵਾ। ਜੇ ਫੀਮੇਲ ਦੀ ਗੱਲ ਕਰ ਲਈਏ, ਫੀਮੇਲ 'ਚ ਜਾਂ ਇਹ ਛੋਟੀ ਉਮਰ 'ਚ ਹੁੰਦਾ ਜਾਂ ਉਹਨਾਂ ਨੇ ਅੱਗੇ ਜਾ ਕੇ ਪ੍ਰੈਗਨੈਂਟ ਹੋਣਾ ਵਾ, ਉਸ ਚੀਜ਼ ਨੂੰ ਕੋਈ ਇਫੈਕਟ ਕਰਦਾ?
ਨਹੀਂ, ਕੋਈ ਇਫੈਕਟ ਨਹੀਂ, ਕੋਈ ਇਫੈਕਟ ਨਹੀਂ ਕਰਦਾ।
ਠੀਕ ਹੈ ਜੀ,
ਵੈਸੇ ਇਹ ਹੈਗਾ ਵੀ ਆਮ ਤੌਰ 'ਤੇ ਦੇਖਿਆ ਗਿਆ ਵੀ ਇਹ ਜਦੋਂ ਔਰਤਾਂ ਨੂੰ ਮੈਂਸਜ ਆਉਂਦੇ ਨੇ, ਮਹੀਨੇ ਦਾ ਜਿਹੜਾ ਇਹਨਾਂ ਦਾ ਸਮਾਂ ਹੁੰਦਾ, ਉਹਦੇ ਜਦੋਂ ਨੇੜੇ ਹੁੰਦਾ, ਉਦੋਂ ਦੋ ਚਾਰ ਦਿਨ ਪਹਿਲਾਂ ਬਹੁਤ ਸਾਰੀਆਂ ਔਰਤਾਂ ਨੂੰ ਇਹ ਦਰਦ ਆਉਂਦਾ ਔਰ ਇਹ ਉਹਨਾਂ ਤੋਂ ਸਾਫ਼ ਹੋਣ ਤੋਂ ਬਾਅਦ ਇਹ ਹਟ ਜਾਂਦਾ।
ਹਾਂਜੀ, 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 ਠੀਕ ਹੈ,
ਇਹ ਵੀ ਹੈਗਾ, ਇਹ ਵੀ ਉਹੀ ਗੱਲ ਸਿੱਧ ਕਰਦਾ ਜਿਵੇਂ ਆਪਾਂ ਵੈਦਾਂ ਦੀ ਗੱਲ ਕਰਦੇ ਹਾਂ ਵੀ ਇਹਦੀ ਜੜ ਪੇਟ 'ਚ ਹੈ, ਦਰਦ ਦਾ ਜਿਹੜਾ ਸਿੰਪਟਮ ਹੈ ਉਹ ਸਿਰ 'ਚ ਹੈ, ਜਿਹੜੀ ਇਹਦੇ ਜਿਹੜੀ ਇਹਦੀ ਜੜ ਹੈ ਉਹ ਅਸਲ 'ਚ ਪੇਟ 'ਚ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਅਸੀਂ ਇਹਦੀ ਦਵਾਈ ਵੀ ਪੇਟ ਦੀ ਵੀ ਦਿੰਦੇ ਹਾਂ, ਉਹਨੂੰ ਮਤਲਬ ਬਰੇਚਨ ਦਿੰਦੇ ਹਾਂ, ਵੀ ਉਹ ਖੁੱਲ੍ਹ ਕੇ ਲੈਟਰਿਨ ਕਰੇ, ਉਹਦਾ ਪੇਟ ਸਾਫ਼ ਹੋਵੇ, ਅਤੇ ਉਲਟੀ ਲਿਆਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਅਤੇ ਉਹਨੂੰ ਸੰਵੇਦਨ ਅਸੀਂ ਕਹਿੰਦੇ ਹਾਂ ਵੀ ਪਸੀਨਾ ਆਵੇ, ਵੱਧ ਤੋਂ ਵੱਧ ਪਸੀਨਾ ਆਵੇ, ਅਤੇ ਇਸ ਤਰ੍ਹਾਂ ਦਾ ਉਹਦਾ ਇਲਾਜ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ।
ਮਤਲਬ ਜਿਹੜਾ ਇਹ ਇਹ ਜਦੋਂ ਇਲਾਜ ਪੇਟ ਦਾ ਕਰਦੇ ਹਾਂ ਅਤੇ ਫਿਰ ਇਹ ਤੋਂ ਰਾਹਤ ਮਿਲਦੀ ਹੈ। ਮੈਂ ਤਾਂ ਮੰਨਣਾ ਹੀ ਪੈਣਾ ਨਾ ਵੀ ਇਹਦੀ ਜੜ੍ਹ ਵੀ ਪੇਟ 'ਚ ਹੀ ਹੈ।
ਧੰਨਵਾਦ ਸਰ, ਤੁਸੀਂ ਸਾਨੂੰ ਵਿਸ਼ ਇੰਨੀ ਇਨਫੋਰਮੇਸ਼ਨ ਦਿੱਤੀ ਆ ਵੀ ਸਾਨੂੰ ਕਿ Migraine ਕੋਈ ਦਰਦ ਨਹੀਂ ਹੈਗਾ, Migraine ਕੋਈ ਬਿਮਾਰੀ ਨਹੀਂ ਹੈਗੀ, Migraine ਦਾ ਕੋਈ ਹੱਲ ਵੀ ਹੈ ਨਹੀਂਗਾ, ਠੋਸ ਵਜ੍ਹਾ ਵੀ ਹੈ ਨਹੀਂ ਕਿ Migraine ਕਿਉਂ ਹੁੰਦਾ ਵਾ। ਇੱਕ ਨਵੀਂ ਬਿਮਾਰੀ ਜਾਂ ਕੋਈ ਹੋਰ ਨੁਕਤਾ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਵਿਚਕਾਰ। ਧੰਨਵਾਦ।